ਕਤਲ ਕੇਸ ਨਹੀਂ ਇੱਕ ਨਾ ਬੌਧ ਦਾ ਬੰਦਾ ਜਿਹੜਾ ਅਮਰਤ ਲੈਬ ਹੈਗੀ ਅਮਰਸਰ ਉਹਦਾ ਮਾਲਕ ਸੀ ਉਹਨੇ ਇੱਥੇ ਰਜੀਵਨ ਇੱਕ ਖੰਡਰ ਜਗਾ ਸੀ ਬਣੀ ਉਹਦੇ ਵਿੱਚ ਆ ਕੇ ਸੁਸਾਈਡ ਕੀਤਾ ਆਪਣੇ ਪਿਸਟਲ ਦਾ ਸਰਦਾ ਆਪਣੇ ਲਾਇਸੈਂਸੀ ਪਿਸਟਲ ਦੇ ਦਾ ਉਹਦੀ ਜਿਹੜੀ ਗੱਲ ਨਿਕਲ ਕੇ ਆਈ ਆ ਵੀ ਉਹਦੀ ਇੱਥੇ ਜਹਾਜ਼ਗੜ ਲੱਗੇ ਇੱਕ ਦੁਕਾਨ ਆ ਦੁਕਾਨ ਦੇ ਲੱਗੇ ਕੋਈ ਪ੍ਰਦੀਪ ਗੱਬਰ ਨਾਮ ਦਾ ਬੰਦਾ ਤੇ ਉਹਦੇ ਬੱਚੇ ਆ ਦੋ ਲੜਕੇ ਉਹਨਾਂ ਦੇ ਨਾਲ ਉਹਨਾਂ ਦਾ ਕੋਈ ਡਿਸਪਿਊਟ ਚੱਲ ਰਿਹਾ ਪਿਛਲੇ 5 ਸਾਲ ਤੋਂ ਉਹ ਉਹਦੀ ਉਦੋਂ ਹੀ ਕਰਕੇ ਇਹਨਾਂ ਦਾ ਉਸ ਵਿੱਚ ਇੰਨਾ ਡਿਪਰੈਸ਼ਨ ਚ ਚਲ ਗਿਆ ਉਹਨੇ ਆਪਣਾ ਜਿਹੜਾ ਇੱਥੇ ਆ ਕੇ ਸੁਸਾਈਡ ਲਾਈਨ ਦੇਣ ਦਾ ਨਹੀਂ ਲਾਈਨ ਦੇਣ ਦਾ ਨਹੀਂ ਜੋ ਗੱਲ ਨਿਕਲ ਕੇ ਇਹ ਗੱਲ ਆਈ ਹੈ ਵੀ ਉਹ ਉਹਨਾਂ ਦੇ ਕੋ ਗੱਡੀਆਂ ਖੜੀਆਂ ਕਰਨ ਤੁਸੀਂ ਉਹ ਕਹਿੰਦੇ ਸਾਡੀਆਂ ਦੁਕਾਨਾਂ ਦੇ ਕੋਲੇ ਇਹ ਗੱਡੀਆਂ ਆਪਣੀਆਂ ਖੜੀਆਂ ਕਰ ਲੈਂਦੇ ਆ ਤੇ ਸਾਡਾ ਰਸਤਾ ਬੰਦ ਕਰਦੇ ਆ ਸਰ ਸੁਸਾਈਡ ਨੋਟ ਵੀ ਮਿਲਿਆ ਕੋਈ ਹਾਂਜੀ ਸੁਸਾਈਡ ਨੋਟ ਮਿਲ ਗਿਆ ਸਰ ਹਾਂਜੀ ਉਹਦੇ ਨਾਮ ਇਹਦੇ ਉਹਦੇ ਵਿੱਚ ਇੱਕ ਪ੍ਰਦੀਪ ਗੱਬਰ ਤੇ ਉਹਦੇ ਲੜਕੇ ਹੈਗੇ ਆ ਦੋ ਲੜਕੇਆਂ ਦਾ ਨਾਮ ਹੈ ਮੇਨ ਕਾਰਨ ਕੀ ਰਿਹਾ ਹੈ ਮੇਨ ਕਾਰਨ ਇਹੀ ਉਹ ਬਸੋਂ ਨੇ ਇਹੀ ਲਿਖਿਆ ਹੈ ਉਹਦੇ ਵਿੱਚ ਵੀ ਮੈਂ ਇਹਨਾਂ ਤੋਂ ਤੰਗ ਆ ਕੇ ਤੇ ਮੈਨੂੰ ਘਰਾਸ ਸੀ ਜਿਆਦਾ ਕਰਦੇ ਰਹੇ ਪਿਛਲੇ 4-5 ਸਾਲ ਤੋਂ ਅਗਲੀ ਕਾਰਵਾਈ ਕੀ ਹੋਈ ਜੀ ਉਹਦੇ ਬਸ ਪਰਚਾ ਸੀ ਜੀ ਰਜਿਸਟਰਡ ਕਰਤਾ ਪਰਚਾ ਰਜਿਸਟਰਡ ਕਰਕੇ ਇਹਦੀ ਕਾਰਵਾਈ ਕਰ ਰਹੇ ਮੋਜੋ ਯੂਨੀਵਰਸਿਟੀ ਨਹੀਂ ਅਜੇ ਨਹੀਂ ਕਿੰਨੇ ਬੰਦਿਆਂ ਦੇ ਪਰਚਾ ਸੀ ਕਿੰਨੇ ਬੰਦਿਆਂ ਨਾਮ ਜਨ ਸਾਹਿਬ ਹਾਜੀ ਪ੍ਰਦੀਪ ਗੱਪਰ ਦੋ ਦੇ ਲੜਕੇ ਠੀਕ ਕੇਸ ਨਹੀਂ ਇੱਕ ਨਾ ਬਾਕੀ ਦਾ ਉਹਦਾ ਬੰਦਾ ਜਿਹੜਾ ਅੰਮ੍ਰਿਤ ਲੇਵ ਸੀ ਅੰਮ੍ਰਿਤ ਸਰ ਉਹਦਾ ਮਾਲਕ ਸੀ ਉਹਨੇ ਇੱਥੇ ਰਾਜੀਵਾਲ ਇੱਕ ਖੰਡਰ ਜਗਾ ਸੀ ਬਣੀ ਉਹਦੇ ਵਿੱਚ ਆ ਕੇ ਸੁਸਾਈਡ ਕੀਤਾ ਆਪਣੇ ਪਿਸਟਲ ਦਾ ਸਰਦਾਰ ਆਪਣੇ ਲਾਇਸੈਂਸੀ ਪਿਸਟਲ ਨੇ ਦਾ ਉਹਦੀ ਜਿਹੜੀ ਗੱਲ ਨਿਕਲ ਕੇ ਇਹ ਆਈ ਆ ਵੀ ਉਹਦੀ ਇੱਥੇ ਜਹਾਜਗੜ ਲੱਗੇ ਇੱਕ ਦੁਕਾਨਾਂ ਦੁਕਾਨ ਦੇ ਲੱਗੇ ਕੋਈ ਪ੍ਰਦੀਪ ਗੱਬਰ ਨਾਮ ਦਾ ਬੰਦਾ ਤੇ ਉਹਦੇ ਬੱਚੇ ਆ ਦੋ ਲੜਕੇ ਉਹਨਾਂ ਦੇ ਨਾਲ ਉਹਨਾਂ ਦਾ ਕੋਈ ਡਿਸਪਿਊਟ ਚੱਲ ਰਿਹਾ ਪਿਛਲੇ 5-7 ਤੋਂ ਉਹ ਉਹਦੀ ਉਹਦੇ ਕਰਕੇ ਇਹਨਾਂ ਦਾ ਉਸ ਵਿੱਚ ਇੰਨਾ ਡਿਪਰੈਸ਼ਨ ਚ ਚੱਲ ਗਿਆ ਉਹਨੇ ਆਪਣਾ ਜਿਹੜਾ ਇੱਥੇ ਆ ਕੇ ਸੁਸਾਈਡ ਲੈਂਨ ਦੇਣ ਦਾ ਨਹੀਂ ਲੈਂਨ ਦੇਣ ਦਾ ਨਹੀਂ ਜੋ ਗੱਲ ਨਿਕਲ ਕੇ ਇਹ ਗੱਲ ਆਈ ਹੈ ਵੀ ਉਹ ਉਹਨਾਂ ਦੇ ਕੋਈ ਗੱਡੀਆਂ ਖੜੀਆਂ ਕਰਨ ਤੁਸੀਂ ਉਹ ਕਹਿੰਦੇ ਸਾਡੀਆਂ ਦੁਕਾਨਾਂ ਦੇ ਮੂਰੇ ਇਹ ਗੱਡੀਆਂ ਆਪਣੀਆਂ ਖੜੀਆਂ ਕਰ ਲੈਂਦੇ ਤੋ ਸਾਡਾ ਰਸਤਾ ਬੰਦ ਕਰਦੇ ਆ ਸਰ ਸੁਸਾਇਡ ਨੋਟ ਵੀ ਮਿਲਿਆ ਕੋਈ ਹਾਂਜੀ ਸੁਸਾਇਡ ਨੋਟ ਮਿਲ ਗਿਆ ਸਾਨੂੰ ਕਿੰਨੇ ਨਾਮ ਇਹਦੇ ਉਹਦੇ ਵਿੱਚ ਇੱਕ ਪ੍ਰਦੀਪ ਗੱਬਰ ਤੇ ਉਹਦੇ ਲੜਕੇ ਹੈਗੇ ਆ ਦੋ ਲੜਕਿਆਂ ਦਾ ਨਾਮ ਮੇਨ ਕਾਰਨ ਕੀ ਰਿਹਾ ਹੈ ਮੇਨ ਕਾਰਨ ਇਹੀ ਉਹ ਬਸ ਉਹਨੇ ਇਹੀ ਲਿਖਿਆ ਹੈ ਉਹਦੇ ਵਿੱਚ ਵੀ ਮੈਂ ਇਹਨਾਂ ਤੋਂ ਤੰਗ ਆ ਕੇ ਤੇ ਮੈਨੂੰ ਖਰਾਸੀ ਜ਼ਿਆਦਾ ਕਰਦੇ ਰਹੇ ਪਿਛਲੇ 4-5 ਸਾਲ ਤੋਂ ਅਗਲੀ ਕਾਰਵਾਈ ਕੀ ਹੋਈ ਜੀ ਉਹਦੇ ਬਸ ਪਰਚਾ ਸੀ ਜਿਹੜਾ ਰਜਿਸਟਰਡ ਕਰਤਾ ਪਰਚਾ ਰਜਿਸਟਰਡ ਕਰਕੇ ਇਹਦੀ ਕਾਰਵਾਈ ਕਰ ਰਹੇ ਨੇ ਮੁੱਜ ਨੂੰ ਇਨਵੈਸਟਿਗੇਟ ਨਹੀਂ ਅਜੇ ਨਹੀਂ ਕਿੰਨੇ ਬੰਦੇ ਦੇ ਪੁੱਤ ਆ ਸੀ? 3 ਬੰਦੇ। ਨਾਮ ਦੱਸੋ। ਹਾਂਜੀ ਪ੍ਰਦੀਪ ਗੱਬਰ, 2 ਦੇ ਲੜਕੇ ਹੁੰਦੇ।